ਹੈਲੋ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ? ਠੀਕ ਹੋ? ਵਾਹਿਗੁਰੂ ਠੀਕ ਰੱਖੇ ਜੀ। ਅੱਜ ਆਪਾਂ ਬਣਾਈਏ ਕਚਾਲੂਆਂ ਦੀ ਚਾਟ। ਤੇ ਆਪਾਂ ਕਚਾਲੂ ਲਿੱਤੇ ਸੀ, ਕਿਲੋ ਕਚਾਲੂ ਲੈ ਲਏ, ਦੋ ਆਪਾਂ ਇਹਦੇ ਚ ਆਲੂ ਪਾ ਲਏ। ਤੇ ਆਲੂ ਤੇ ਕਚਾਲੂਆਂ ਦੀ ਸਾਂਝ ਹੁੰਦੀ ਹੈ ਤੇ ਫਿਰ ਮੇਲ ਇਹਨਾਂ ਦਾ ਹੁੰਦਾ ਹੈ ਤਾਂ ਵਧੀਆ ਲੱਗਦੇ ਆ ਦੋਨਾਂ ਦੇ। ਤੇ ਦੋ ਆਲੂ ਲੈ ਲਏ ਤੇ ਆਪਾਂ ਦੋ ਇੱਧਰ ਪਿਆਜ਼ ਕੱਟ ਲਏ ਆ ਤੇ ਦੋ ਟਮਾਟਰ ਕੱਟ ਲਏ ਬਰੀਕ ਬਰੀਕ ਕਰਕੇ, ਤਿੰਨ ਚਾਰ ਮਿਰਚਾਂ ਹਰੀਆਂ ਕੱਟ ਲਈਆਂ, ਤੁਸੀਂ ਆਪਣੇ ਸਵਾਦ ਅਨੁਸਾਰ ਪਾਣਾ। ਤੇ ਚਾਰ ਆਪਾਂ ਇਹਦੇ ਵਿੱਚ ਬਨਾਨੇ ਲਿੱਤੇ ਆ, ਕੇਲੇ ਲਿੱਤੇ ਆ। ਤੇ ਹੁਣ ਆਪਾਂ ਇਮਲੀ ਦਾ ਪਾਣੀ ਵੀ ਲਿਆਵਾਂਗੇ, ਇਮਲੀ ਉੱਧਰ ਰੱਖੀ ਹੋਈ ਹੈ। ਤੇ ਆਪਾਂ ਰਸੋਈ 'ਚ ਬਹੁਤ ਗਰਮੀ ਸੀ, ਇਸ ਕਰਕੇ ਆਪਾਂ ਏਸੀ ਦੇ ਕਮਰੇ 'ਚ ਆਏ ਹਾਂ, ਇੱਥੇ ਬਣਾਉਣ ਲੱਗੇ ਆ। ਹੁਣ ਆਪਾਂ ਇਹਨਾਂ ਨੂੰ ਲਵਾਂਗੇ ਛਿੱਲ, ਤੇ ਛਿੱਲ ਕੇ ਤੇ ਆਪਾਂ ਤੁਹਾਨੂੰ ਵਿਖਾਉਂਦੇ ਹਾਂ। ਤੇ ਬਹੁਤ ਟੇਸਟੀ ਹੁੰਦੀ ਹੈ ਚਾਟ। ਹੁਣ ਲਏ ਆ ਛਿੱਲ, ਆਲੂ ਵੀ ਛਿੱਲ ਲਏ ਤੇ ਕਚਾਲੂ ਵੀ ਛਿੱਲ ਲਏ। ਤੇ ਹੁਣ ਆਪਾਂ ਇੱਕ ਲੈ ਲਿਆ ਬੋਲ ਵੱਡਾ ਸਾਰਾ, ਇਹਦੇ 'ਚ ਆਪਾਂ ਇਹਨਾਂ ਨੂੰ ਛੋਟੇ ਛੋਟੇ ਪੀਸ ਕਰਕੇ ਇਸ ਤਰ੍ਹਾਂ ਕੱਟ ਕੇ ਛੋਟਾ ਛੋਟਾ ਇਸ ਤਰ੍ਹਾਂ ਕੱਟਣਾ ਹੈ। ਇਸ ਤਰ੍ਹਾਂ ਕੱਟ ਲੈਣਾ ਹੈ ਕਚਾਲੂਆਂ ਨੂੰ ਵੀ ਤੇ ਆਲੂਆਂ ਨੂੰ ਵੀ ਇਸ ਤਰ੍ਹਾਂ ਕੱਟ ਲੈਣਾ ਹੈ, ਇਸ ਤਰ੍ਹਾਂ ਕਰਕੇ, ਇਸ ਤਰ੍ਹਾਂ, ਇਸ ਤਰ੍ਹਾਂ ਕੱਟ ਲੈਣਾ ਹੈ। ਆਪਾਂ ਸਾਰਾ ਹੁਣ ਇਸ ਤਰ੍ਹਾਂ ਬਣਾ ਲਿਆ, ਕੱਟ ਲਿਆ ਇਹਦੇ 'ਚ। ਤੇ ਹੁਣ ਆਪਾਂ ਇਹਦੇ 'ਚ ਬਨਾਨਾ ਇਹ ਵੀ ਕੱਟਣ ਲੱਗੇ ਆ। ਤੇ ਚਾਰ ਬਨਾਨੇ ਲਿੱਤੇ ਸੀ, ਇਹਨੂੰ ਇਸ ਤਰ੍ਹਾਂ ਕਰਕੇ ਵੀ ਛੋਟੇ ਛੋਟੇ ਪੀਸ ਕੱਟਣੇ ਆ ਇਸ ਤਰ੍ਹਾਂ ਹੀ। ਬੋਲ ਛੋਟਾ ਪੈ ਗਿਆ, ਆਪਾਂ ਥੋੜਾ ਵੱਡਾ ਬੋਲ ਲੈ ਲਿਆ। ਤੇ ਜੇ ਤੁਸੀਂ ਆਲੂ ਨਹੀਂ ਪਾਣਾ ਚਾਹੁੰਦੇ ਹੋ, ਨਿਰੇ ਕਚਾਲੂਆਂ ਦੇ ਹੀ ਬਣਾ ਸਕਦੇ ਹੋ, ਜਿੱਦਾਂ ਅਨਾਰਦਾਨਾ ਲਿਆ ਕੇ, ਅਨਾਰ ਲਿਆ ਕੇ ਉਹ ਵੀ ਵਿੱਚ ਪਾ ਸਕਦੇ ਹੋ। ਤੇ ਬਹੁਤ ਸਵਾਦ ਬਣਦੀ ਚਾਟ, ਕਿਸੇ ਵੇਲੇ ਦਿਲ ਕਰਦਾ, ਗਰਮੀਆਂ 'ਚ ਹੁੰਦੇ ਆ ਕਚਾਲੂ, ਤੇ ਇਹਨਾਂ ਨੂੰ ਬਣਾ ਕੇ ਤੇ ਆਪ ਵੀ ਖਾਓ ਤੇ ਬੱਚਿਆਂ ਨੂੰ ਵੀ ਦਿਓ। ਕੱਟ ਲਿਆ, ਆਲੂ ਵੀ ਕੱਟ ਲਏ ਆ ਤੇ ਕਚਾਲੂ ਵੀ ਕੱਟ ਲਏ ਆ। ਆਪਾਂ ਦੋ ਪਿਆਜ਼ ਛੋਟੇ ਛੋਟੇ ਬਰੀਕ ਬਰੀਕ ਕੱਟੇ ਸੀ, ਇਹ ਵੀ ਆਪਾਂ ਹੁਣ ਇਹ 'ਚ ਪਾ ਦੇਣੇ ਆ। ਤੇ ਦੋ ਆਪਾਂ ਟਮਾਟਰ ਕੱਟੇ ਸੀ ਬਰੀਕ ਬਰੀਕ ਕਰਕੇ, ਇਹ ਵੀ ਪਾ ਦਿੱਤੇ। ਤੇ ਤਿੰਨ ਚਾਰ ਹਰੀਆਂ ਮਿਰਚਾਂ ਸੀ, ਇਹ ਵੀ ਪਾ ਤੀਆਂ, ਤੁਸੀਂ ਸਵਾਦ ਅਨੁਸਾਰ ਪਾਣਾ। ਤੇ ਇਹਦੇ 'ਚ ਹੁਣ ਆਪਾਂ ਪਾਉਂਦੇ ਹਾਂ ਮਸਾਲੇ ਮਸੂਲੇ।
ਇੱਕ ਆਪਾਂ ਚਮਚਾ ਆਪਾਂ ਨਮਕ ਦਾ ਪਾ ਲਾਂਗੇ ਤੇ ਤੁਸੀਂ ਸਵਾਦ ਅਨੁਸਾਰ ਪਾਣਾ। ਤੇ ਅਸੀਂ ਹਰੀ ਮਿਰਚ ਵੀ ਪਾਈ ਹੈ, ਪੌਣਾ ਚਮਚਾ ਅਸੀਂ ਇਹਦੇ 'ਚ, ਜਿਸ ਤਰ੍ਹਾਂ ਤੁਸੀਂ ਸਵਾਦ ਅਨੁਸਾਰ ਪਾਣਾ। ਆਪਾਂ ਇਹਦੇ 'ਚ ਇਹ ਵੀ ਪਾ ਲਈ ਹੈ ਲਾਲ ਮਿਰਚ। ਤੇ ਇਹਦੇ 'ਚ ਅਸੀਂ ਭੁੰਨਿਆ ਹੈ ਜੀਰਾ, ਇਹਨੂੰ ਅਸਾਂ ਕੀਤਾ ਸੀ, ਅਸੀਂ ਮਿਕਸੀ ਵਿੱਚ ਪੀਸਿਆ ਸੀ। ਤੇ ਤੁਸੀਂ ਉਖਲੀ ਡੰਡੇ 'ਚ ਵੀ ਪੀਸ ਸਕਦੇ ਹੋ, ਉਖਲੀ ਗੁੰਡੇ 'ਚ ਪੀਸ ਸਕਦੇ ਹੋ ਜਾਂ ਮਿਕਸੀ 'ਚ ਪੀਸ ਸਕਦੇ ਹੋ। ਆਪਾਂ ਪਾ ਲਿਆ ਥੋੜ੍ਹਾ ਜਿਹਾ ਭੁੱਜਾ ਜੀਰਾ, ਇਹ ਸਵਾਦ ਬੜਾ ਹੁੰਦਾ। ਤੇ ਹੁਣ ਆਪਾਂ ਇਹਨੂੰ ਸਾਰੇ ਨੂੰ ਕਰ ਲੈਣਾ ਮਿਕਸ ਚੰਗੀ ਤਰ੍ਹਾਂ। ਆਪਾਂ ਅਜਵਾਇਣ ਲਿੱਤੀ ਅੱਧੀ ਕੁ ਚਮਚ, ਲੈ ਕੇ ਇਹਨੂੰ ਇਸ ਤਰ੍ਹਾਂ ਕਰ ਲੈਣਾ। ਤੇ ਹਾਜ਼ਮੇਦਾਰ ਹੁੰਦੀ ਹੈ ਅਜਵਾਇਣ, ਇਹ ਆਪਾਂ ਪਾਣੀ ਪਾਣੀ ਹੈ ਵਿੱਚ, ਇਹ ਜ਼ਰੂਰੀ ਹੈ। ਤੇ ਹੁਣ ਆਪਾਂ ਇਮਲੀ ਸੀ, ਇਹਨੂੰ ਭਿਓਇਆ ਸੀ, ਭਿਓ ਕੇ ਇਹਦਾ ਆਪਾਂ ਨਿਚੋੜ ਲਿਆ, ਸਾਰੇ ਨੂੰ ਛਾਣ ਲਿਆ। ਛਾਣ ਕੇ ਹੁਣ ਇਮਲੀ ਦਾ ਪਾਣੀ ਆਪਾਂ ਇਹ 'ਚ ਪਾਉਂਦੇ ਹਾਂ। ਇਸ ਤਰ੍ਹਾਂ ਪਾ ਲੈਣਾ। ਹੁਣ ਤੁਸੀਂ ਚਾਟ ਇਸ ਤਰ੍ਹਾਂ ਦੀ ਬਣਾਓ, ਖਾਓ ਤੇ ਗਰਮੀ 'ਚ ਵੈਸੇ ਬਹੁਤ ਸਵਾਦ ਲੱਗਦੇ ਆ ਕਚਾਲੂ। ਹੁਣ ਆਪਾਂ ਇਹਦੇ 'ਚ ਸਾਰਾ ਕੁਝ ਪਾ ਲਿਆ, ਬਸ ਇਹ ਵੀ ਹੁਣ ਇਮਲੀ ਦਾ ਪਾਣੀ ਆਪਾਂ ਸਾਰਾ ਹੀ ਪਾ ਦਿੰਦੇ ਹਾਂ ਇਹਦੇ 'ਚ, ਕਿਉਂਕਿ ਖੱਟੀ ਖੱਟੀ ਜ਼ਿਆਦਾ ਸਵਾਦ ਲੱਗੇਗੀ। ਤੇ ਮਿਰਚ ਲੂਣ ਤੁਸੀਂ ਆਪਣੇ ਸਵਾਦ ਅਨੁਸਾਰ ਪਾਣਾ ਇਹਦੇ 'ਚ। ਜੀ, ਕਚਾਲੂ ਦੀ ਚਾਟ ਬਣ ਕੇ ਤਿਆਰ ਹੋ ਗਈ ਜੇ। ਤੇ ਵਿੱਚੇ ਆਲੂ ਪਾਏ, ਕਚਾਲੂ ਪਾਏ ਹੈ ਤੇ ਬਨਾਨਾ ਪਾਇਆ, ਹਰੀ ਮਿਰਚ, ਸਾਰਾ ਕੁਝ ਪਾਇਆ। ਤੁਸੀਂ ਵੀ ਆਪਣੀ ਮਰਜ਼ੀ ਦਾ ਹਰ ਚੀਜ਼ ਪਾ ਸਕਦੇ ਹੋ ਚਾਟ ਦੇ ਵਿੱਚ। ਤੇ ਹੁਣ ਤੁਸੀਂ ਬਣਾਓ ਤੇ ਖਾਓ ਤੇ ਮੈਨੂੰ ਕਮੈਂਟ ਕਰਕੇ ਦੱਸੋ ਕਿਸ ਤਰ੍ਹਾਂ ਦੇ ਬਣੇ ਜੇ। ਵੱਧ ਤੋਂ ਵੱਧ ਮੈਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਕਰੋ। Thank you.